ਬੀਤੇ ਦਿਨੀ ਫਿਰੋਜ਼ਪੁਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਵਿੱਚ ਇੱਕ ਵਿਅਕਤੀ ਨੇ ਪੰਜ ਲੱਖ ਰੁਪਏ ਦੀ ਲਾਟਰੀ ਜਿਹੜੀ ਆ ਉਹ ਪਾਈ ਸੀ ਤੇ ਉਸ ਦਾ ਇਨਾਮ ਜਿਹੜਾ ਉਹ ਨਿਕਲ ਚੁੱਕਿਆ ਸੀਗਾ, ਪਰ ਉਸ ਵਿਅਕਤੀ ਦਾ ਕੁਝ ਅਤਾ ਪਤਾ ਜਿਹੜਾ ਉਹ ਨਹੀਂ ਲੱਗ ਰਿਹਾ ਸੀਗਾ। ਦੁਕਾਨਦਾਰ ਵੱਲੋਂ ਵੀ ਉਸ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਸੀ, ਤਾਂ ਜਿਸ ਦੀ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਟੈਲੀਵਿਜ਼ਨ ਤੇ ਨਸ਼ਰ ਕੀਤੀ ਗਈ ਸੀ। ਤਾਂ ਜਿਸ ਤੋਂ ਬਾਅਦ ਹੁਣ ਉਹ ਵਿਅਕਤੀ ਜਿਹੜਾ ਲੱਭ ਚੁੱਕਿਆ, ਤਾਂ ਉਸ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਉਸਨੇ ਲੋਹੀਆਂ ਖਾਸ ਜਿਹੜੀ ਟਿਕਟ ਆ ਉਹ ਪਾਈ ਸੀਗੀ, ਸੁਲਤਾਨਪੁਰ ਦਾ ਰਹਿਣ ਵਾਲਾ। ਤਾਂ ਉਸ ਨੂੰ ਖਬਰਾਂ ਰਾਹੀਂ ਜਿਹੜਾ ਪਤਾ ਲੱਗਿਆ ਕਿ ਉਸ ਦਾ ਪੰਜ ਲੱਖ ਦਾ ਇਨਾਮ ਜਿਹੜਾ ਉਹ ਨਿਕਲਿਆ ਤੇ ਅੱਜ ਫਿਰੋਜ਼ਪੁਰ ਉਹ ਪਹੁੰਚਿਆ ਤਾਂ ਉਸ ਨੂੰ ਜਿਹੜਾ ਪੰਜ ਲੱਖ ਦਾ ਇਨਾਮ ਜਿਹੜਾ ਉਹ ਦੁਕਾਨਦਾਰ ਵੱਲੋਂ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਐਨ ਕੇ ਏਜੰਸੀ ਦੀਆਂ ਹਨ, ਜੋ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਸਥਿਤ ਆ, ਤੇ ਇੱਥੇ ਅ, ਇਹ ਜਿਹੜਾ ਇਨਾਮ ਆ ਉਹ ਨਿਕਲਿਆ ਸੀਗਾ ਤੇ ਅੱਜ ਉਹ ਵਿਅਕਤੀ ਅ, ਦਲਜੀਤ ਸਿੰਘ ਜਿਹੜਾ ਉਹ ਆਪਣਾ ਇਨਾਮ ਲੈਣ ਲਈ ਐਨ ਕੇ ਏਜੰਸੀ ਤੇ ਪਹੁੰਚਿਆ ਹੋਇਆ ਤਾਂ ਦੁਕਾਨਦਾਰ ਵੱਲੋਂ ਉਸ ਨੂੰ ਪੰਜ ਲੱਖ ਦਾ ਇਨਾਮ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਇਸ ਪੂਰੇ ਮਾਮਲੇ ਤੇ ਉਸ ਵਿਅਕਤੀ ਦਾ ਕੀ ਕੁਝ ਕਹਿਣਾ ਹੈ, ਦੁਕਾਨਦਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਦਲਜੀਤ ਸਿੰਘ ਜੀ।
ਅ, ਦਲਜੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿੰਨੇ ਦਾ ਇਨਾਮ ਜਿਹੜਾ ਉਹ ਨਿਕਲਿਆ?
ਹਾਂਜੀ, ਅਸੀਂ ਪਿੰਡ ਖੋਸਿਆਂ ਤੋਂ ਰਹਿਣ ਵਾਲੇ ਆ ਤੇ ਪੰਜ ਲੱਖ ਦਾ ਇਨਾਮ ਸਾਡਾ ਲੱਗਾ ਜੀ। ਹਾਂਜੀ।
ਕਿੱਥੇ ਪਾਈ ਸੀ ਲਾਟਰੀ?
ਲਾਟਰੀ ਅਸੀਂ ਲੋਹੀਆਂ ਖਾਸ ਵਿਖੇ ਪਾਈ ਸੀ। ਹਾਂਜੀ।
ਤਾਂ ਕਿੱਦਾਂ ਪਤਾ ਲੱਗਾ ਤੁਹਾਨੂੰ ਵੀ ਪੰਜ ਲੱਖ ਦਾ ਇਨਾਮ ਜਿਹੜਾ ਨਿਕਲਿਆ?
ਹਾਂਜੀ, ਸਾਨੂੰ ਅਸੀਂ ਲਾਟਰੀ ਲੈ ਲੈ ਗਏ ਸੀ ਤੇ ਬਾਅਦ ਦੇ ਵਿੱਚ ਬੜਾ ਖਿਆਲ ਨਹੀਂ ਸੀਗਾ ਤੇ ਲਾਟਰੀ ਘਰ ਪਈ ਸੀ ਤੇ ਬਾਅਦ ਦੇ ਵਿੱਚ ਸਾਨੂੰ ਮੋਬਾਈਲ ਤੇ ਵੀਡੀਓ ਦੇਖੀ ਤੇ ਸਾਨੂੰ ਪਤਾ ਲੱਗਾ ਵੀ ਸਾਡਾ ਪੰਜ ਲੱਖ ਦਾ ਇਨਾਮ ਲੱਗਿਆ।
ਤਾਂ ਕਿੰਨੀ ਕੁ ਖੁਸ਼ੀ ਜਿਹੜੀ ਹੋ ਰਹੀ ਹੈ?
ਹਾਂਜੀ, ਖੁਸ਼ੀ ਤਾਂ ਹੈ ਹੀ ਹੈ ਜੀ, ਬਹੁਤ ਖੁਸ਼ੀ ਹੈ।
ਤਾਂ ਅੱਜ ਇਨਾਮ ਲੈਣ ਲਈ ਆਏ ਹੋ?
ਹਾਂਜੀ, ਆਹ ਇਨਾਮ ਲੈਣ ਲਈ ਫਿਰੋਜ਼ਪੁਰ ਆਏ ਹਾਂ ਅਸੀਂ।
ਜੀ।
ਹਾਂਜੀ।
ਅ, ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਸਵਰਨ ਸਿੰਘ ਆ ਜੀ।
ਅ, ਬਾਪੂ ਜੀ, ਅ, ਪੁੱਤ ਦੀ ਲਾਟਰੀ ਨਿਕਲੀ ਪੰਜ ਲੱਖ ਦੀ, ਤਾਂ ਕਿੰਨੀ ਕੁ ਖੁਸ਼ੀ ਜਿਹੜੀ ਆ ਉਹ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਖੋਸਾ, ਜ਼ਿਲ੍ਹਾ ਜਲੰਧਰ।
ਤਾਂ ਲਾਟਰੀ ਵੀ ਉੱਥੇ ਹੀ ਪਾਈ ਸੀਗੀ?
ਲੋਹੀਆਂ ਖਾਸ ਪਾਈ ਸੀ ਜੀ।
ਅੱਛਾ, ਤੇ ਕਿੱਦਾਂ ਪਤਾ ਲੱਗਾ ਕਿ ਲਾਟਰੀ ਸਾਡੀ ਨਿਕਲੀ ਹੋਈ ਹੈ?
ਵੀਡੀਓ ਦੇਖ ਕੇ ਪਤਾ ਲੱਗਾ ਜੀ ਇਹਨਾਂ ਨੂੰ ਫੋਨ ਤੋਂ।
ਤੇ ਅੱਜ ਇਨਾਮ ਲੈਣ ਲਈ ਆਏ ਹੋਏ ਹੋ?
ਹਾਂਜੀ, ਅੱਜ ਫਿਰੋਜ਼ਪੁਰ ਇਨਾਮ ਲੈਣ ਲਈ ਆਏ ਜੀ।
ਜੀ।
ਹਾਂਜੀ।
ਅ, ਭਾਜੀ, ਕੀ ਨਾਮ ਸੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ ਪਰਵਿੰਦਰ ਸਿੰਘ ਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਪਿੱਛੇ ਆਪਾਂ ਵੀਡੀਓ ਪਾਈ ਸੀ ਕਿ ਪੰਜ ਲੱਖ ਦਾ ਇਨਾਮ ਨਿਕਲਿਆ ਤੇ ਬੰਦਾ ਨਹੀਂ ਲੱਭ ਰਿਹਾ। ਅੱਜ ਉਹ ਹਾਜ਼ਰ ਹੋ ਗਏ ਨੇ ਜੀ ਸਾਡੇ ਸਾਹਮਣੇ। ਦਲਜੀਤ ਸਿੰਘ ਨਾਮ ਹੈ ਜੀ ਇਹਨਾਂ ਦਾ ਤੇ ਆਹ ਟਿਕਟ ਵੀ ਸਾਡੇ ਕੋਲ ਆ ਗਈ ਹੈ ਜੀ, ਜਿਹਦੇ ਤੇ ਪੰਜ ਲੱਖ ਦਾ ਇਨਾਮ ਨਿਕਲਿਆ ਹੈ। ਦੇਖ ਲਓ ਜੀ ਧਿਆਨ ਨਾਲ, B nine nine four three seven nine ਤੇ ਪੰਜ ਲੱਖ ਦਾ ਇਨਾਮ ਨਿਕਲਿਆ ਸੀ, ਫੋਰਥ ਪ੍ਰਾਈਜ਼ ਸੀਗਾ ਜੀ। ਇਹ ਪਰਸਨ ਵੀ ਲੱਭ ਗਏ ਨੇ ਜੀ ਤੇ ਆਪਣੇ ਕੋਲ ਟਿਕਟ ਵੀ ਆ ਗਈ ਹੈ ਜੀ। ਕਲੇਮ ਫਾਰਮ ਵੀ ਆਪਾਂ ਭਰ ਦਿੱਤਾ ਹੋਇਆ ਹੈ, ਬਸ ਉਹਨੇ ਸਬਮਿਟ ਹੀ ਹੋਣਾ ਜੀ।
ਹਾਂਜੀ।
ਇਹਨਾਂ ਨੂੰ ਅਹ, ਕਿੱਦਾਂ ਪਤਾ ਲੱਗਾ ਕਿ ਵੀ ਕਾਫੀ ਦੇਰ ਤੁਸੀਂ ਲੱਭਦੇ ਵੀ ਰਹੇ ਖਬਰਾਂ?
ਬਸ ਆ ਇਹਨਾਂ ਨੇ ਆਪਣੀ ਵੀਡੀਓ ਵੇਖੀ, ਆਪਾਂ ਚਲਾਈ ਸੀ ਕਿ ਪੰਜ ਲੱਖ ਦਾ ਇਨਾਮ ਨਿਕਲਿਆ, ਟਿਕਟ ਚੈੱਕ ਕਰ ਲਓ ਜੀ ਆਪਣੀ। ਇਹਨਾਂ ਨੇ ਵੀਡੀਓ ਦੇਖੀ ਤੇ ਆਪਾਂ ਨੂੰ ਕਾਲ ਕੀਤਾ ਕਿ ਟਿਕਟ ਮੇਰੇ ਕੋਲ ਹੈ, ਤੇ ਅੱਜ ਆਪਣੇ ਕੋਲ ਆਏ ਨੇ ਤੇ ਆਪਾਂ ਹੁਣ ਇਹਨਾਂ ਦਾ ਕਲੇਮ ਫਾਰਮ ਸਭ ਰੈਡੀ ਕਰ ਦਿੱਤਾ ਹੈ ਤੇ ਬਸ ਹੁਣ ਆਪਾਂ ਕਲੇਮ ਕਰਾਣੀ ਹੈ ਜੀ ਟਿਕਟ ਇਹਨਾਂ ਦੀ।
ਤਾਂ ਲੱਡੂ ਲੁੱਡੂ ਦੁਬਾਰਾ ਫਿਰ ਸਾਈ ਦਿੱਤੀ ਕਿ ਉਹੀ ਵੰਡੇ ਫਿਰ?
ਲੱਡੂ ਤਾਂ ਫਿਰ ਦੁਬਾਰਾ ਹੀ ਦੇਣੀ ਪੈਣੀ ਸੀ ਜੀ। ਬਿਲਕੁਲ ਜੀ। ਤੇ ਟਿਕਟ ਇਹਨਾਂ ਨੇ ਸੁਲਤਾਨਪੁਰ ਤੋਂ ਹੀ ਖਰੀਦੀ ਹੋਈ ਸੀ, ਐਨਕੇ ਏਜੰਸੀ ਦੇ ਕਾਊਂਟਰ ਲੱਗਦਾ ਉੱਥੇ ਵਿਵੇਕ ਲੋਟਰੀ ਦੇ ਨਾਮ ਤੇ ਸੁਲਤਾਨਪੁਰ ਤੋਂ, ਉੱਥੋਂ ਉਹਨਾਂ ਨੇ ਟਿਕਟ ਖਰੀਦੀ ਸੀ, ਉੱਥੇ ਹੀ ਉਹਨਾਂ ਦਾ ਪੰਜ ਲੱਖ ਦਾ ਇਨਾਮ ਨਿਕਲਿਆ ਸੀ। ਹਾਂਜੀ।